ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ punjabi daak 5, ਮੈਂ ਜਬੇਲਾ। ਭਾਰਤ ਦੇ ਵਿੱਚ ਜੇਕਰ ਮੈਂ ਕ੍ਰਿਕਟ ਦੀ ਗੱਲ ਕਰਾਂ ਤਾਂ ਕਾਫੀ ਜ਼ਿਆਦਾ ਮਸ਼ਹੂਰ ਹੈ। ਭਾਰਤ ਦੇ ਵਿੱਚ ਕ੍ਰਿਕਟ ਨੂੰ ਲੈ ਕੇ ਇੱਕ ਅਲੱਗ ਤਰ੍ਹਾਂ ਦਾ ਲੋਕਾਂ ਦੇ ਵਿੱਚ ਪਿਆਰ ਹੈ। ਇਸ ਦੀਆਂ ਕੁਝ ਵੱਡੀਆਂ ਲੀਗਸ ਵੀ ਭਾਰਤ ਦੇ ਵਿੱਚ ਹੁੰਦੀਆਂ ਨੇ, ਜਿੱਦਾਂ ਕਿ ਗੱਲ ਕਰ ਸਕਦੇ ਹੋ ਤੁਸੀਂ IPL ਦੀ, ਜੋ ਕਿ ਇੰਡੀਅਨ ਪ੍ਰੀਮੀਅਰ ਲੀਗ ਹੈ। ਇੱਕ ਇੱਦਾਂ ਦੀ ਹੀ ਲੀਗ ਹੈ ਜੀ CCL celebrity cricket league, ਜਿਸ ਦੇ ਵਿੱਚ ਭਾਰਤ ਦੇ ਵੱਖੋ ਵੱਖਰੇ ਪ੍ਰਦੇਸ਼ਾਂ ਦੇ ਐਕਟਰ, ਸਿੰਗਰ ਹਿੱਸਾ ਲੈਂਦੇ ਨੇ ਤੇ ਕ੍ਰਿਕਟ ਦੇ ਮੈਚ ਖੇਡਦੇ ਨੇ। ਉਸ ਦੇ ਵਿੱਚ ਹੀ ਇੱਕ ਟੀਮ ਪੰਜਾਬ ਦੀ ਵੀ ਹੈ, ਪੰਜਾਬ ਦੇ ਸ਼ੇਰ ਦੇ ਨਾਮ ਤੋਂ, ਜੋ ਕਿ ਇਸ CCL league ਦੇ ਵਿੱਚ ਹਿੱਸਾ ਲੈਂਦੀ ਹੈ। ਬੀਤੇ ਟਾਈਮ ਦੇ ਵਿੱਚ ਇੱਕ ਮੈਚ ਹੋਇਆ ਕਰਨਾਟਕਾ ਬੁਲਡੋਜ਼ਰ ਦੇ ਖਿਲਾਫ ਪੰਜਾਬ ਦੀ ਟੀਮ ਦਾ, ਜਿਸ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇਸ ਵੀਡੀਓ ਦੇ ਵਿੱਚ ਪੰਜਾਬ ਟੀਮ ਦੇ ਜਿਹੜੇ ਐਕਟਰ ਸਿੰਗਰ ਨੇ ਨਿੰਜਾ, ਉਹਨਾਂ ਦੀ ਲੜਾਈ ਦੀ ਵੀਡੀਓ ਕਾਫੀ ਜ਼ਿਆਦਾ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਮੈਚ ਦੇ ਦੌਰਾਨ ਜਦੋਂ ਨਿੰਜਾ ਕੁਝ ਬਹਿਸ ਦੇ ਕਾਰਨ ਸਾਹਮਣੇ ਵਾਲੀ ਟੀਮ ਦੇ ਨਾਲ ਲੜਦੇ ਨਜ਼ਰ ਆਉਂਦੇ ਨੇ, ਜਿਸ ਨੂੰ ਕਾਫੀ ਜ਼ਿਆਦਾ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕੀਤਾ ਜਾ ਰਿਹਾ ਹੈ। ਤੁਸੀਂ ਵੀਡੀਓਜ਼ ਦੇ ਵਿੱਚ ਦੇਖ ਸਕਦੇ ਹੋ ਕਿ ਕਿੱਦਾਂ ਪਲੇਅਰ ਇੱਕ ਦੂਜੇ ਨੂੰ ਛੁਡਾਉਂਦੇ ਨਜ਼ਰ ਆ ਰਹੇ ਨੇ ਤੇ ਪੰਜਾਬ ਦੇ ਸ਼ੇਰ ਦੇ ਵੱਲੋਂ ਨਿੰਜਾ ਨੇ ਜਿਹੜੇ ਉਹ ਲੜਦੇ ਨਜ਼ਰ ਆ ਰਹੇ ਨੇ। ਇਸ ਵੀਡੀਓ ਦੀ ਪੂਰੀ ਕਹਾਣੀ ਕੀ ਹੈ, ਉਸ ਦੀ ਵਜ੍ਹਾ ਹਜੇ ਤੱਕ ਸਾਹਮਣੇ ਨਹੀਂ ਆਈ, ਪਰ ਨਿੰਜੇ ਦੀ ਇਸ ਵੀਡੀਓ ਨੂੰ ਲੈ ਕੇ ਕਾਫੀ ਜ਼ਿਆਦਾ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਲੋਕਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਨਿੰਜੇ ਹੋਰਾਂ ਦਾ ਗਾਣਾ ਵੀ ਹੈ ਕਿ ਜਿਹਨੇ ਦੇੜਨੀਆਂ ਹਿੱਕਾਂ ਉਹ ਲਾਇਸੈਂਸ ਨਹੀਂ ਲੈਂਦੇ, ਜਿਸ ਨੂੰ ਵੀਡੀਓ ਦੇ ਨਾਲ ਜੋੜ ਕੇ ਸੋਸ਼ਲ ਮੀਡੀਆ ਅਕਾਊਂਟਾਂ ਦੇ ਉੱਤੇ ਕਾਫੀ ਜ਼ਿਆਦਾ ਵਾਇਰਲ ਕੀਤਾ ਜਾ ਰਿਹਾ ਹੈ। ਤੁਸੀਂ ਇਸ ਵੀਡੀਓ ਨੂੰ ਕਿਵੇਂ ਦੇਖਦੇ ਹੋ, ਇਹ ਵੀ ਸਾਨੂੰ ਜ਼ਰੂਰ ਕਮੈਂਟ ਬਾਕਸਾਂ ਦੇ ਵਿੱਚ ਦੱਸੋ। ਦੱਸ ਦਈਏ ਕਿ ਸਿੱਧੂ ਮੂਸੇਵਾਲੇ ਦਾ ਪਹਿਲਾ ਗੀਤ ਲਾਇਸੈਂਸ ਗਾਣਾ ਵੀ ਨਿੰਜੇ ਹੋਰਾਂ ਦੇ ਵੱਲੋਂ ਹੀ ਗਾਇਆ ਗਿਆ ਸੀਗਾ, ਜਿਸ ਦਾ ਗਾਣੇ ਦੇ ਬੋਲ ਨੇ ਕਿ ਜਿਹਨੇ ਦੇੜਨੀਆਂ ਹਿੱਕਾਂ ਉਹ ਲਾਇਸੈਂਸ ਨਹੀਂ ਲੈਂਦੇ, ਜਿਸ ਨੂੰ ਲੈ ਕੇ ਇਸ ਵੀਡੀਓ ਦੇ ਨਾਲ ਜੋੜ ਕੇ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਜ਼ਿਆਦਾ ਵਾਇਰਲ ਕੀਤਾ ਜਾ ਰਿਹਾ ਹੈ। ਅੱਗੇ ਦੀਆਂ ਵੱਡੀਆਂ ਅਪਡੇਟਸ ਵੇਖਣ ਦੇ ਲਈ ਵੇਖਦੇ ਰਹੋ punjabi daak 5। ਧੰਨਵਾਦ, ਸਤਿ ਸ਼੍ਰੀ ਅਕਾਲ।